ਜਦ ਲੋਕ ਸਭਾ ਦੀ ਚੋਣਾਂ ਆਉਣਗੀਆਂ, ਇਹ ਮਾਨ ਜਿਹੜਾ 2 ਸਾਲ ਤੁਹਾਨੂੰ ਇਹਨੇ ਸ਼ਕਲ ਨਹੀਂ ਦਿਖਾਈ, ਇੱਕ ਮੌਕਾ ਮੰਗਦਾ ਸੀ ਕੇਜਰੀਵਾਲ, ਕਿਉਂਕਿ ਜਿਹੜੇ ਚੋਰ ਉਚੱਕੇ ਹੁੰਦੇ ਨੇ, ਜੇਬ ਕਤਰੇ, ਉਹਨਾਂ ਨੂੰ ਇੱਕੋ ਹੀ ਮੌਕਾ ਚਾਹੀਦਾ, ਦੁਬਾਰਾ ਤਾਂ ਚਾਹੀਦਾ ਨਹੀਂ, ਕਿ ਇੱਕ ਮੌਕੇ 'ਤੇ ਹੀ ਸਾਰਾ ਸਫਾਇਆ ਕਰਦੇ ਨੇ। ਲੇਕਿਨ ਹੁਣ ਲੋਕ ਸਭਾ ਦੀ ਚੋਣਾਂ ਵਿੱਚ ਫੇਰ ਆਉਣਗੇ, ਤੇ ਜਦ ਆਉਣਗੇ, ਬੇਨਤੀ ਹੈ, ਇਹਨੂੰ ਗੱਪਾਂ ਤੇ ਗੱਲਾਂ ਬਹੁਤ ਹੀ ਆਉਂਦੀਆਂ ਨੇ, ਸਾਰੀ ਉਮਰ ਪੇਸ਼ਾ ਹੀ ਗੱਲਾਂ ਮਾਰਨ ਦਾ ਰਿਹਾ। ਇਹਦੀ ਗੱਲਾਂ ਦੀ ਜਾਲ 'ਚ ਫੇਰ ਨਾ ਫਸ ਜਾਣਾ, ਕਿਉਂਕਿ ਜੇ ਅਸੀਂ ਗੁੰਮਰਾਹ ਹੋ ਗਏ ਤੇ ਫਿਰ 60,000 ਕਰੋੜ ਤਾਂ ਚੜਾਤਾ, ਜੇ 3 ਸਾਲ ਹੋਰ ਗਏ, ਉਹਦੇ ਬਾਅਦ ਨਹੀਂ Punjab ਖੜਾ ਹੋ ਸਕੂਗਾ, ਕਿਉਂਕਿ ਕੇਜਰੀਵਾਲ ਤਾਂ ਲੁੱਟ ਕੇ ਨਿਚੋੜ ਕੇ ਪਾਣੀ ਵੀ ਲੈ ਜਾਊਗਾ, ਪੈਸੇ ਵੀ ਲੈ ਜਾਊਗਾ, ਰਾਜਧਾਨੀ ਵੀ ਲੈ ਜਾਊਗਾ, ਨਸ਼ੇ ਦੇ ਨਾਲ ਕਿਸੇ ਨੂੰ ਇੱਥੇ ਛੱਡੂਗਾ, ਕੋਈ ਬੱਚਾ ਨਹੀਂ ਛੱਡੂਗਾ। ਇਹਨਾਂ ਤੋਂ ਜੇ ਬਚਣਾ ਹੈ ਤੇ ਫਿਰ ਤਕੜੇ ਹੋ ਕੇ ਉਸ ਬਾਬੇ ਨਾਨਕ ਦੀ ਤਕੜੀ ਨੂੰ ਮਜ਼ਬੂਤ ਕਰੋ, ਜਿਹੜੀ ਤੁਹਾਡੀ ਆਪਣੀ ਖੇਤਰੀ ਪਾਰਟੀ, ਕੋਈ ਦਿੱਲੀਓਂ ਨਹੀਂ ਚੱਲਦੀ, ਇਹ Punjab ਦੇ ਲੋਕੀ ਚਲਾਉਂਦੇ ਨੇ। ਮਾੜੇ ਨੇ, ਚੰਗੇ ਨੇ, ਤੁਹਾਡੇ ਆਪਣੇ ਨੇ। ਜਿਸ ਤਕੜੀ ਨੇ ਤੇਰਾ ਤੇਰਾ ਕਰਕੇ ਹਰੇਕ ਦਾ ਭਲਾ ਦੇਖਿਆ, ਕਦੇ ਬਾਦਲ ਸਾਹਿਬ ਨੇ ਪੁੱਛਿਆ ਵੀ ਨੀਲਾ ਕਾਰਡ ਬਣਾਉਂਦੇ ਵੀ ਕਿਹੜੀ ਪਾਰਟੀ ਨੂੰ ਵੋਟ ਪਾਉਂਦੇ ਹੋ? ਕਦੇ ਮੋਟਰ ਦੇ ਬਿੱਲ ਮਾਫ ਕਰਦੇ ਹੋ ਪੁੱਛਿਆ ਵੀ ਕਿਹੜੀ ਪਾਰਟੀ ਨੂੰ ਵੋਟ ਪਾਉਂਦੇ ਹੋ? ਸ਼ਗਨ ਦੇ ਚੈੱਕ ਵਾਸਤੇ ਪੁੱਛਿਆ ਵੀ ਕਿੱਥੇ ਵੋਟ ਪਾਈ ਸੀ? ਤੇਰਾ ਤੇਰਾ ਕਰਕੇ ਤਕੜੀ ਨੇ ਬਰਾਬਰ ਦਾ ਹਰੇਕ ਨੂੰ ਦਿੱਤਾ, ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ, ਕਦੇ ਝੂਠ ਮਾਰ ਕੇ ਵੋਟ ਨਹੀਂ ਲਿੱਤੀ। ਉਸ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਤੁਸੀਂ ਕਰੋ, ਕਿਉਂਕਿ ਜਿੰਨਾ ਤਕੜਾ ਤੁਸੀਂ ਕਰੋਗੇ, ਓਨੇ ਤਕੜੇ ਹੋ ਕੇ ਤੁਹਾਡੀ ਸੇਵਾ ਕਰਨ ਜੋਗੇ ਹੋ, ਤੁਹਾਡੇ ਹੱਕਾਂ ਦੀ ਰਾਖੀ ਕਰਨ ਜੋਗੇ ਹੋਵਾਂਗੇ।